ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਇੱਕ ਚੀਜ਼ ਦਿਖਾਉਂਦਾ, ਕੋਠੇ ਪਰ ਅਸੀਂ ਚੰਗੀਆਂ ਟਾਈਲਾਂ ਲਵਾਈਆਂ। ਰੋਜ਼ ਕਹਿਣ ਲੱਗ ਜਾਂਦੇ ਮੰਮੀ ਧੋਣੀ ਆ, ਹਫਤੇ ਹਫਤੇ ਬਾਅਦ ਧੋਣ ਲੱਗ ਜਾਂਦੇ ਮੰਮੀ,
ਨਾ, ਦਸ ਬਾਰਾਂ ਦਿਨ ਤਾਂ ਕੱਢੇ ਲੈ ਕਰਦੇ। ਮਿੱਟੀ ਜੀ ਆ ਜਾਂਦੀ ਹੈ ਸਿੰਬਰ ਕੇ ਫਿਰ ਨਾ।
ਦਸ ਵਾਰ ਝਾੜੂ ਮਾਰ ਕੇ ਇਕੱਲਾ ਪੋਚੀ ਲਾ ਦਿਆ ਕਰੋ।
ਨਾ, ਪਹਿਲਾਂ ਝਾੜੂ ਮਾਰਦੇ ਆ।
ਅੱਛਾ,
ਨਹੀਂ ਤਾਂ ਫਿਰ ਮਿੱਟੀ ਬਹੁਤ ਹੁੰਦੀ ਹੈ ਨਾ।
ਚੰਗੀਆਂ ਟਾਈਲਾਂ ਲਵਾਤੀਆਂ ਇਸ ਤਾਂ, ਉਹ ਚੰਗੀਆਂ ਟਾਈਲਾਂ ਲਵਾਤੀਆਂ।
ਹੈਂ? ਚੱਲ ਸਾਫ਼ ਤਾਂ ਕਰਨੀਆਂ ਹੀ ਪੈਣੀਆਂ ਫਿਰ, ਨਹੀਂ ਫਿਰ ਉਹ।
ਹਾਂ, ਤੇ ਕਰਾਈਏ ਹੁਣ ਹੈਲਪ। ਬਸ ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ, ਬੈਂਪਰ ਬੜਾ ਹੋਵੇ ਫੇਰ ਫਾਇਦਾ ਏ।
ਹੈਂ?
ਬੈਂਪਰ ਹੋਵੇ ਬੜਾ ਸਾਰਾ, ਜਿਹੜਾ ਇੱਕ ਝੱਟ 'ਚ ਇੱਕ ਪਾਣੀ ਤਾਂ ਖਿੱਚ ਲਵੇ ਸਾਰੀ।
ਹਾਂ।
ਐ ਹੋਵੇ ਜਿਕਣਾ ਸਕੂਲਾਂ 'ਚ ਹੁੰਦਾ ਏ, ਇੱਕ ਤਿੰਨ ਟਾਈਲਾਂ ਜਿੰਨਾ ਬੈਂਪਰ
ਉਹ ਤੇਰਾ ਜ਼ਿਆਦਾ ਬੜਾ ਹੈ ਪਤਾ, ਬਹੁਤ ਜ਼ਿਆਦਾ ਬੜਾ ਹੈ।
ਹੈ। ਵਾਲ ਝੱਗ ਕਿੰਨੀ ਬਣ ਗਈ। ਪੰਮੋ ਨਹੀਂ ਆਇਆ ਅੱਜ,
ਆਉਣੇ ਆ।
ਟਾਈਮ ਤਾਂ ਹੋ ਗਿਆ ਅੱਠ ਪੰਦਰਾਂ ਤਾਂ ਹੋ ਗਏ। ਓ ਇੱਧਰ ਅਸੀਂ ਆ, ਓ ਪੰਮੂ ਇੱਧਰ ਅਸੀਂ ਉੱਪਰ। ਹਾਂ, ਕੁੰਡਾ ਲਾ ਕੇ ਆ, ਕੁੰਡਾ ਲਾਇਆ।
ਕੀ ਕਰਦੇ?
ਉਹ ਜੋ ਮਰਜ਼ੀ ਕਰਦੇ ਹੋਈਏ, ਕੁੰਡਾ ਲਾ ਕੇ ਆਈ ਹੈ। ਬੈਗ ਤਾਂ ਰੱਖਿਆ ਥੱਲੇ, ਬੈਗ ਉਰੀ ਖੋਲਿਆ ਆਇਆ ਹੁਣ। ਤੂੰ ਕਿਆ ਕਰਦਾ ਥੱਲੇ?
ਕੀ ਕਰਦੇ ਆ?
ਅਸੀਂ ਭੰਗੜਾ ਪਾਉਂਦੇ ਆ, ਭੰਗੜਾ ਪਾਉਂਦੇ ਆ।
ਹੈ?
ਤੂੰ ਕਿਆ ਕਰਦਾ ਏ? ਉਹ ਤੂੰ ਕਿਆ ਕਰਦਾ ਏ?
ਮੰਗੇ ਬੋਲੇ।
ਲੈ ਹਾਂਜੀ, ਟੈਲਾਂ ਧੋਂਦੇ ਆ।
ਆਏ, ਤੁਸੀਂ ਵੀ ਤਾਂ ਸਾਫ਼ ਕਰਦੇ ਹੁੰਦੇ ਆ।
ਇਹ ਕਰਦੇ ਨੀ।
ਕਰਦੇ ਆ।
ਓਏ ਆ ਕੱਪੜੇ ਨਾਲ ਲਵੇੜ ਲਈ ਆਪਣੇ। ਲੈ ਆਇਆ ਵਾਰੂ ਲਵੇੜਨ ਪਹਿਲਾਂ ਲੱਗ ਗਿਆ ਤੂੰ ਕੱਪੜੇ।
ਆਹਾ, ਕੀ ਆ ਇਹ?
ਇਹ ਖਿਡੌਣਾ ਏ।
ਇੱਥੇ ਰੱਖ
ਹਾਂ, ਕਿੱਦਾਂ
ਨਾ।
ਫੇਰ ਫੇਰ ਹਾਂ ਹਾਂ, ਕਾਤੇ ਬੈ ਯਾਰ ਪੰਮੂ ਹੀ ਹੈ।
ਤੇ ਕੱਟ ਕੇ ਅੱਧਾ ਮਾਰੋ।
ਆਹ ਕੱਪੜੇ ਦੇਖ ਆਪਣੇ,
ਕੀ ਖਬਰ ਹੈ?
ਪਰਮਵੀਰ ਸਿੰਘ ਪੰਮੂ। ਆ ਤੇਰੇ ਕਿਆ ਲਿਖਿਆ? ਕਿਆ ਲਿਖਿਆ ਵਾ?
ਆਹਾ,
ਤੋੜਤਾ ਤੈਂ ਉਦਣ।
ਉਰੇ ਆ।
ਨਹੀਂ।
ਤੈਂ ਕਦੇ ਨਹੀਂ ਆਉਣਾ?
ਇਹਨੂੰ ਪਤਾ ਕੰਮ ਕਰਨਾ ਪੈਣਾ। ਬਹਿ ਜਾ, ਚੱਲ ਪੈ ਜਾ, ਸੌਂ ਜਾ ਉਰੀ।
ਆ ਜਾ ਧੁੱਪ 'ਚ ਬਹਿ ਜਾ, ਮੈਂ ਤਾਂ ਤਾਂ ਬੁਲਾਉਂਦੀ ਸੀ।
ਧੁੱਪ 'ਚ ਆ ਜਾ, ਹਲੇ ਟਾਈਮ ਪਿਆ ਤੇਰੇ ਬਹਿਣ ਨੂੰ।
ਆ ਜਾ ਧੁੱਪ 'ਚ।
ਉਰੇ ਤਾਂ ਸੁਣ ਜਾਣੀ, ਹਲੇ ਪਏ ਦਸ ਮਿੰਟ। ਪੈ ਜਾਣ, ਦੁਨੀਆਦਾਰੀ ਦੇਖ ਲਿਆ ਉਰੇ ਤੇ ਪੈ ਕੇ, ਕਿਹੜਾ ਆਉਂਦਾ ਕਿਹੜਾ ਨਹੀਂ।
ਲੈ।
ਠੀਕ ਹੈ, ਹਾਂ ਚਲੋ ਆਪਾਂ ਨਵੇੜੀਏ, ਫਿਰ ਉਹਨੇ ਵੀ ਆ ਜਾਣਾ ਰਾਜੂ ਨੇ ਸ਼ਾਇਦ।
ਹੂੰ, ਤਾਂ ਹੀ ਕਹਿੰਦੀ
ਲੋ ਬਈ, ਪੰਮੂ ਦੀ ਵੈਨ ਆ ਗਈ, ਉਹ ਖੜ ਗਿਆ। ਪੰਮੂ ਆ, ਵੈਨ ਆ ਗਈ, ਇੱਧਰ ਆ। ਆ ਗਈ ਵੈਨ ਤੇਰੀ। ਪਿੱਛੇ ਦਾ ਟਾਈਲਾਂ ਤਾਂ ਹੋ ਗਈਆਂ ਬਈ, ਮੈਂ ਇੱਕ ਖੁੰਝਾ ਰਹਿ ਗਿਆ।
ਇਹ ਮਾਮੂ।
ਬਾ ਗਈ ਵੈਨ, ਤੁਹਾਨੂੰ ਵੀ ਦਿਖਾਵਾਂ ਵੈਨ ਚੜ੍ਹਦਾ। ਆ ਗਈ, ਆ ਗਈ, ਆ ਗਈ, ਉਹ ਆ ਗਈ। ਇਹ ਖੋਲੂੰਗਾ ਟਾਕੀ ਪਿੱਛੇ, ਉਹ ਖੁੱਲ ਗਈ। ਚੱਲ ਬਈ, ਕੁੰਡਾ ਖੁੱਲ੍ਹਾ ਹੀ ਛੱਡ ਗਿਆ। ਲੰਘ ਗਿਆ ਅੰਮੀ। ਨਾ ਵੀ ਧੁੱਪ ਤਿੱਖੀ ਹੁੰਦੀ ਫੇਰ ਤਾਂ ਟਾਈਲਾਂ ਬਹੁਤ ਛੇਤੀ ਸੁੱਕ ਜਾਂਦੀਆਂ ਨਾਲ ਦੀ ਨਾਲ।
ਨਾਲ ਦੀ
ਹੁਣ ਏਦਾਂ ਠੀਕ ਹੈ, ਸਫਾਈ ਛੇਤੀ ਵਧੀਆ ਹੋ ਜਾਂਦੀ ਹੈ।
ਉਹਦੇ ਅੱਠ ਦਿਨਾਂ ਬਾਅਦ ਕਰਦੇ, ਫਿਰ ਗੰਦ ਜ਼ਿਆਦਾ ਨਹੀਂ ਪੈਂਦਾ।
ਹੂੰ
ਜੇ ਕਰੇ ਨਾ ਫਿਰ ਤਾਂ ਬਹੁਤ ਗੰਦ ਪੈ ਜਾਂਦਾ।
ਚਲ ਦੇਖਦੇ ਹਾਂ। ਤੇ ਲੋ ਜੀ, ਆਪਾਂ ਨੇ ਵੀ ਹੁਣ ਪਰਨਾ ਬੰਨ ਲਿਆ। ਤੇ ਅੱਜ ਕਿਆ ਬਣਾਉਂਗੇ ਅੰਮੀ? ਮਹਾਮੋ।
ਜੇ ਥੋੜੇ ਜਿਹੇ ਪਾਲਕ ਪਾ ਦੇਵਾਂ।
ਤੇ ਹੁਣ ਉਰੇ ਦੀ ਮੇਥੇ ਟੁੱਟ ਜਾਂਦੇ, ਉਰੇ ਤੇ ਹੀ ਪਾਲਕ
ਹੂੰ,
ਮੁੱਠੀ ਮੁੱਠੀ।
ਹਰਿਆਈ ਜੀ ਸੋਹਣੀ ਲੱਗ ਜਾਂਦੀ ਮੁੱਠੀ ਤੇ ਪਾ ਲੂੰਗੀ।
ਹੂੰ ਧਨੀਆ ਵੀ ਪਾ ਦੋ।
ਧਨੀਆ ਕਿੱਥੇ ਹੋਇਆ?
ਆਹ
ਲੈ, ਉਹ ਧਨੀਆ ਟੁੱਟ ਗਿਆ।
ਥੋੜਾ ਥੋੜਾ ਤੋੜ ਦੋ ਤਾਂ ਵਧੀਆ ਜਾਣਾ ਇਹ ਹੌਲੀ ਹੌਲੀ।
ਨਹੀਂ ਟੁੱਟਦਾ, ਜ਼ਿਆਦਾ ਛੋਟਾ ਹੈ।
ਅੱਛਾ, ਮੋਟਰ ਪਾ ਤਾਂ ਹੋ ਗਿਆ।
ਫਿਰ ਲੈ ਕੇ ਆਈ ਮੋਟਰ ਪਰ ਤੇ
ਹੂੰ ਤੇ ਹੁਣ ਰਾਜੂ ਨੂੰ ਉਡੀਕਦਾ, ਰਾਜੂ ਨੇ ਆਉਣਾ ਦਿਹਾੜੀ ਲਾਉਣ ਅੱਜ।
ਮੋਟਰ ਪਰ ਤੇ ਤਾਂ ਲੈ।
ਰਾਜੂ ਦੇ ਬੰਦੇ ਨੇ ਕਹਿੰਦਾ ਹਾਲੇ ਮੈਂ ਸੈਟਲਮੈਂਟ ਕਰਨ ਲੱਗਿਆ ਵਾ, ਕਿਹੜਾ ਬੰਦਾ ਕਿੱਧਰ ਭੇਜਣਾ, ਕਿਹੜਾ ਕਿੱਧਰ।
ਅੱਛਾ, ਮੈਂ ਲੇਟ ਨਹੀਂ ਹੈ।
ਮੈਂ ਲੇਟ ਨਹੀਂ, ਚੱਲ ਉਹਨੇ ਫਿਰ ਸ਼ਾਮ ਨੂੰ ਲੇਟ ਛੱਡੂੰਗਾ। ਨੌ ਵੱਜ ਚੱਲੇ, ਹਾਲੇ ਤੱਕ ਆਇਆ ਨਹੀਂ। ਲੋ ਜੀ, ਪਰੌਂਠਾ ਬਣਾਤਾ ਮੰਮੀ ਨੇ ਇੱਧਰ, ਪੱਕੇ ਦਾ ਦਿਖਾਊਂਗਾ ਤੁਹਾਨੂੰ। ਤੇ ਲੋ ਜੀ, ਪਰੌਂਠਾ ਬਣ ਕੇ ਹੋ ਗਿਆ ਰੈਡੀ। ਇੱਕ ਦੋ ਮਿੰਟ ਹੋਰ ਪਕਾਉਣਾ
ਪੱਕ ਪੱਕ ਗਿਆ।
ਤੇ ਖਾਈਏ ਗਰਮ ਗਰਮ ਹੁਣ। ਤੇ ਲੋ ਜੀ, ਪਰੌਂਠਾ ਖਾ ਕੇ ਪਹੁੰਚ ਗਏ ਮੋਟਰ ਪਰ, ਤੇ ਭਈਆ ਨੇ ਸਫਾਈ ਕਰਤੀ ਤੀ। ਤੇ ਇੱਧਰ ਦੇਖੋ ਬਈ, ਕਣਕ ਨਿਕਲੂਗੀ ਕਿਹੜੇ ਹਿਸਾਬ ਨਾਲ, ਪੱਤਰ ਇਹਦੇ ਕਰੋ ਖਿੱਚ ਕਿੰਨੇ ਕਰਕੇ।
ਬੱਲੇ ਬੱਲੇ, ਇੰਨੇ ਆਪਣੇ ਪੱਤੇ ਨਹੀਂ ਗਿਰੇ ਸੀਗੇ ਖੇਤ 'ਚ ਜਿੰਨੇ ਇਹਨਾਂ ਦੇ ਗਿਰ ਗਏ। ਇਹਨਾਂ ਦੇ ਬਹੁਤ ਜ਼ਿਆਦਾ ਹੀ ਗਿਰੇ ਆ, ਉਹ ਝਾੜਨ ਲੱਗੇ ਹੋਏ ਪੱਤੇ। ਲੈ ਵੀ ਪਾਣੀ ਲਾ ਕੇ ਕਣਕ ਤਾਂ ਹੋ ਗਈ ਬਣੀ ਐਨ ਇੱਕ ਨੰਬਰ। ਲੈ ਬਈ ਵਿੱਚ ਵਿੱਚ ਵੀ ਨਿਕਲਣ ਲੱਗ ਗਈ, ਥੋੜ੍ਹੀ ਥੋੜ੍ਹੀ ਉੱਠਣ ਲੱਗ ਗਈ। ਨਵੇਂ ਸਾਲ ਤੱਕ ਐਨ ਦਿਖ ਜਾਣੀ ਆਪਾਂ ਨੂੰ। ਹੁਣ ਮਹੀਨਾ ਪਿਆ ਨਵੇਂ ਸਾਲ ਨੂੰ, ਅੱਜ ਛੇ ਹੋ ਚੱਲੀ, ਛੇ ਹੋ ਗਈ ਅੱਜ, ਪੱਚੀ ਚੌਵੀ ਦਿਨ ਰਹਿ ਗਏ। ਤੇ ਬੈਕ ਸਾਈਡ ਤਾਂ ਬਣੀ ਸਹੀ ਹੈ, ਬੈਕ ਸਾਈਡ ਆਪਣੀ ਸੋਹਣੀ ਨਿਕਲੀ ਕਣਕ ਵੇ। ਲੈ ਬਈ ਓਏ ਸਾਗ ਹੀ ਨਿਕਲਿਆ ਵਿੱਚ ਦੇਖ ਲੈ, ਇਹ ਨਹੀਂ ਮਰਿਆ ਦਾ ਦੱਬਦਾ ਬਈ ਸੋਨੇ, ਇੰਨਾ ਗੁੱਲੀ ਡੰਡਾ ਹੋਣ ਨਹੀਂ ਦਿੱਤਾ ਸਪਰੇਅ ਨੇ। ਤੇ ਲੋ ਜੀ, ਜਿਹੜਾ ਰਾਜੂ ਨੇ ਦਿਹਾੜੀਆ ਭੇਜਣਾ ਸੀਗਾ ਉਹ ਤਾਂ ਜਮਾ ਰਿਹਾ ਛੁੱਟੀ, ਕਹਿੰਦਾ ਅੱਜ ਹੋਰ ਪਾਸੇ ਭੇਜਤਾ, ਕੱਲ੍ਹ ਨੂੰ ਜਿੰਨੇ ਮਰਜ਼ੀ ਬੰਦੇ ਲੈ ਜੀ, ਕਹਿੰਦਾ ਦੋ ਬੰਦੇ ਭੇਜ ਦੂੰਗਾ ਤੇਰੇ ਕੋਲ। ਮੈਂ ਕਿਹਾ ਮੈਂ ਦੋ ਬੰਦੇ ਕਿਆ ਕਰਨੇ, ਇੱਕ ਬੰਦੇ ਦਾ ਹੀ ਕੰਮ ਹੈ। ਤੇ ਹੁਣ ਚੱਲੀਏ ਆਪਾਂ ਘਰ ਨੂੰ, ਦਸ ਵਜ ਚੱਲੇ। ਮੈਂ ਬੂਟ ਨਹੀਂ ਪਾ ਕੇ ਆਇਆ, ਪੈਰ ਸੁੰਨ ਹੋਣ ਲੱਗ ਗਏ ਨੇ ਜੇ। ਧੁੱਪ ਵੀ ਅਜੇ ਤਿੱਖੀ ਹੈ ਨਹੀਂ, ਬੱਦਲਬਾਈ ਜਿਹੀ ਹੈ ਵਿੱਚ। ਲਿਖਿਆ ਪਿਆ ਤਾ ਵੈਸੇ ਸ਼ਨੀ ਔਰ ਐਤਵਾਰ ਨੂੰ ਬੱਦਲਬਾਈ ਜੀ ਮਾੜੀ ਮੋਟੀ ਵਿੱਚ ਨੂੰ। ਤੇ ਚੱਲੀਏ ਘਰ ਨੂੰ ਤੇ ਪਾਈਏ ਬੂਟ, ਪੈਰ ਦਾ ਸੁੰਨ ਬਹੁਤ ਹੋ ਰਿਹਾ ਅੱਜ। ਤੇ ਲਓ ਜੀ ਤਿੰਨ ਵਜ ਚੱਲੇ ਤੇ
ਕੋਠੇ ਦੀ ਕਣਕ ਪੱਕ ਗਈ।
ਇਹ ਵੀ ਕਣਕ ਸੁੱਕ ਗਈ ਤੇ ਕੋਠੇ ਵਾਲੀ, ਕੋਠੇ ਪਰ ਤਾਂ ਧੁੱਪ ਖਤਮ ਹੋ ਗਈ ਹੋਣੀ ਨਾ ਮੈਂ। ਤੇ ਹੁਣ ਚੱਲਦੇ ਕੋਠੇ ਪਰ ਨੂੰ।
ਹੁਣ ਤਾਂ ਤਿੰਨ ਚਾਰ ਦਿਨ ਹੋ ਗਏ ਸੁੱਕਦੀ ਨੂੰ।
ਦੇਖ ਲੈ ਅੱਜ ਗੱਡੀ ਸ਼ਾਮ ਨੂੰ ਪਾਣੀ ਮਾਰਦੇ ਆਪਾਂ ਵੀ।
ਮਾਰ ਦੇ।
ਵੈਸੇ ਇਹ ਕੱਪੜੇ ਨਾਲ ਵੀ ਹੋ ਜਾਣੀ ਕਿ ਮਿੱਟੀ ਉਹ ਧੂੜੇ ਜੰਮੀ ਹੋਈ ਆ।
ਹੂੰ, ਚੱਲ ਮਾਰ ਦੇ ਪਾਣੀ।
ਹੋਰ ਪਾਣੀ ਮਾਰ ਦੂੰਗਾ ਕੱਲ੍ਹ। ਲੈ ਬਈ ਵੋਲਟੇਜ ਕਿੰਨੀ ਆ? ਨਾ ਦੋ ਸੌ ਪੈਂਤੀ।
ਨਿਆਣਿਆਂ ਦੀ ਛੁੱਟੀ ਹੋ ਗਈ ਹੁਣ।
ਹਾਂਜੀ,
ਕਿੰਨੇ ਵਜੇ ਛੁੱਟੀ ਹੁੰਦੀ ਆ?
ਤਿੰਨ ਵਜੇ ਹੋ ਜਾਂਦੀ ਉਹਨਾਂ ਨੂੰ।
ਤਿੰਨ ਵੱਜ ਗਏ ਫਿਰ ਨਿਆਣੇ ਆਉਣ ਲੱਗੇ।
ਹੂੰ ਸ਼ੁਭ ਨੂੰ ਵੀ ਤਾਂ ਤਿੰਨ ਵਜੇ ਲੈ ਕੇ ਆਇਆ ਮੈਂ।
ਤਿੰਨ ਵਜੇ।
ਹੂੰ ਚਲੋ ਆ ਜਾਓ।
ਲੈ ਵੀ ਸਵੇਰੇ ਧੋਤਾ ਤਾਂ ਉਦਾਂ ਹੀ ਉਹ ਟੈਲਾਂ ਹਲੇ ਸਾਫ਼ ਹੈ।
ਉਧਰੋਂ ਪਾਣੀ ਮਾਰਿਆ।
ਹੂੰ, ਆਹ ਸਾਈਡ ਨਹੀਂ ਹੈ।
ਮੈਂ ਕਿਹਾ ਆ ਵੀ ਵੱਢ ਦਰਖਤ ਕਹਿੰਦਾ ਹੇਠੋਂ ਬਹੁਤ ਆਊ ਸਵੇਰੇ।
ਇਹਦੇ ਨਾਲ
ਹਾਂ, ਚੱਕ
ਮੋਟਰ 'ਪਾ ਪਿਆ ਕੱਟ ਰਿਹਾ, ਉਹਦੇ ਨਾਲ ਵੜਦਾ।
ਹਾਂ, ਕਹਿੰਦੇ ਆ ਪੱਤੇ ਸੋਹਣੇ ਤਾਂ ਲੱਗਦੇ ਪਰ ਪੱਤੇ ਐ ਜਗ੍ਹਾ ਪਾਣੀ ਦਾ ਫਿਰ ਉਹ ਚੋਈ ਜਾਂਦਾ।
ਹੂੰ, ਪਰ ਸੋਹਣੇ ਬਹੁਤ ਲੱਗਦੇ ਆ ਨਾ। ਹੂੰ, ਅੱਛਾ, ਪਤਾ ਨਹੀਂ ਕਾਹਦੇ ਹਵਾ ਬਹੁਤ ਤੇਜ਼ ਚੱਲਦੀ ਆ
ਆਪਾਂ ਠੰਡੀ ਹਵਾ ਸੀ।
ਬਹੁਤ। ਉਹ ਦੇਖੋ ਕਿਹੜੇ ਥਾਂ ਨੇ ਪੱਤੇ ਹਿੱਲੇ। ਤੇ ਪੌੜੀ ਮੈਂ ਚਾਚੇ ਰਾਂ ਦੀ ਵਾਪਸ ਦੇ ਆਇਆ ਦਾ, ਉਹ ਅਮਨੇ ਚਾਚੇ ਦੇ ਲੱਗੀ ਵੀ ਹੋਣੀ ਸ਼ਾਇਦ।
ਉਹਨਾਂ ਨੇ ਉਹ ਤਾਰੀਆਂ ਹੀ ਨਹੀਂ ਹੈਗੀਆਂ।
ਤਾਰਤੀਆਂ ਲੜੀਆਂ।
ਤਾਰਤੀਆਂ।
ਹਾਂ, ਉਹ ਘਰ
ਮੈਂ ਤਾਂ ਕੱਲ ਪਰਸੋਂ ਬਾਗੀਆਂ ਦੇਖੀਆਂ।
ਨਹੀਂ, ਕੱਲ ਪਰਸੋਂ ਹੀ ਛੱਡ ਕੇ ਆਇਆ ਤਾਂ।
ਅੱਛਾ, ਜਦੇ ਤਾਰੀਆਂ।
ਹਾਂ, ਫਿਰ ਪੌੜੀ ਆਪਣੇ ਕੋਲ ਪਈ ਤੀ ਉਰੇ
ਬੋੜੀ ਜ਼ਿਆਦੀ ਆਈ ਸੀ ਵਿੱਚ ਨੂੰ।
ਹੈ।
ਚ- ਚਲੇ ਗਈ।
ਉਦਣ ਤਾਂ ਲਾਈਆਂ ਦੀਆਂ ਉਹਨਾਂ ਨੇ।
ਅੱਛਾ, ਲਾਈਆਂ ਦੀਆਂ।
ਹਾਂ, ਬਣਾਉਣੀ ਹੋ ਰਿਹਾ, ਅਸੀਂ ਦੂਏ ਲੋਟੇ ਪੌੜੀ ਬਣਾਵਾਂਗੇ ਜਿਹੜੀ ਸਿੱਧੀ ਇਕੱਠੀ ਹੋ ਜਾਵੇ ਇੱਕ ਜਗ੍ਹਾ, ਐ ਨਾ ਕਿ ਜਗ੍ਹਾ ਹੈ ਗੋਲ ਗੋਲ ਨਹੀਂ।
ਲੋਹੇ ਦੀ। ਗੋਲ ਗੋਲ ਜੀ, ਗੋਲ ਗੋਲ। ਹਾਂ।
ਡੈਡੀ ਦੂਜਾ ਕਹਿੰਦਾ ਤਾਂ ਉਰੇ ਦੇ ਉਰੇ ਚੱਕ ਕੇ ਇਹਦੇ ਨਾਲ ਜੁੜ ਜੇ ਕਰਨੀ, ਜੇ ਚੜਨਾ ਹੋਇਆ ਇਹਨੂੰ ਖੋਲ ਕੇ ਫੇਰ ਇੱਧਰ ਬਾਹਰ ਆ ਜੇ ਕਰਨੀ।
ਕਿਹੜੀ ਦੂਈ? ਪਤਾ ਨਹੀਂ ਮੈਨੂੰ ਤਾਂ ਕਿਹੜੀ।
ਦੇਖੀ ਸੀ ਮੈਂ ਵੀ। ਹਵਾ ਚੱਲਦੀ। ਲਿਆਉਣਾ ਹੁਣ ਨਵੇਂ ਸਾਲ ਨੂੰ ਵਿਆਹੁੰਗੇ ਨਾ ਵੀ।
ਹਾਂ, ਪੰਦਰਾਂ ਦਿਨ ਦੀ ਪਈ ਹਜੇ ਤਾਂ। ਹੇਠਾਂ ਵਾਲੀ ਵੀ ਪਾ ਦੀਏ।
ਚਾਦਰ ਧੋਣੀ ਪੈਣੀ ਹੈ ਨਾ ਵੀ।
ਚੱਲ ਕੋਈ ਨਾ, ਚਾਦਰ ਤਾਂ ਧੋ ਹੋ ਜੂਗੀ। ਚਾਦਰ ਫਿਰ ਰੱਖਣ ਦਾ ਵੀ ਨਹੀਂ ਰੱਖ ਹੁੰਦੀ।
ਇਹ ਸਰੋਂ ਇਹ ਆਪਣੀ ਕਣਕ ਦੂਈ ਹੈ ਨਾ ਮੋਟਰ ਵਾਲੀ ਉੱਥੇ ਵਾਲੀ।
ਹੂੰ।
ਅਸੀਂ ਸਰੋਂ ਫੜਿਆ ਇੱਧਰ ਨਾ ਵੀ ਵਿੱਚੇ ਝਾੜ ਦੇਣੀ।
ਝਾੜ ਦੇ।
ਚਲੋ ਲੈ ਕੇ ਚੱਲੀਏ ਹੁਣ ਥੱਲੇ ਨੂੰ। ਆਈਏ ਥਰੜੀ ਗੰਢ ਆਹ ਤਾਂ ਸਾਈਡ ਕਰਕੇ ਰੱਖਣਾ ਮੈਂ ਮਿੰਜਾ।
ਕੋਈ ਨਾ।
ਚਲੋ ਬਈ ਆ ਜਾਓ। ਉਹਦੇ ਕੋਲ ਛੁੱਟੀ ਹੋ ਗਈ ਨਿਆਣਿਆਂ ਨੂੰ। ਹੌਲੀ ਹੌਲੀ ਹਲੇ ਹੋਰ ਵੀ ਨਿਕਲਣੇ। ਪਹਿਲਾਂ ਕੁੜੀਆਂ ਨੂੰ ਛੁੱਟੀ ਕਰਦੇ ਆ, ਫਿਰ ਮੁੰਡਿਆਂ ਨੂੰ ਕਰਦੇ ਆ।
ਹਾਂ। ਅੱਛਾ।
ਕੁੜੀ ਸਕੂਲਾਂ 'ਚ ਹੈ ਨਾ।
ਹੂੰ।
ਸਾਡੇ
ਨਹੀਂ ਪੈਣੀ, ਨਹੀਂ ਪੈਣੀ, ਇਕੱਠੀ ਕਰ ਗੱਬੇ।
ਇੱਦਾਂ ਹੁੰਦੀ
ਨਹੀਂ।
ਇਹ, ਚਾਚੇ ਦਾ ਸਿੱਖੀ ਦੀ ਮੈਂ।
ਕਿਹੜੇ ਤੇ?
ਹਾਂਜੀ,
ਪਹਿਲਾਂ ਇਕੱਠੀ ਤਾਂ ਕਰ ਫਿਰ।
ਇਹ ਬੁਰਸ਼ ਰਹਿ ਗਿਆ ਵਿੱਚ ਰੱਖਿਓ
ਡੋਲੇ ਨਾ ਨਹੀਂ ਕਿਤੇ।
ਹੈ।
ਪਹਿਲਾਂ ਕਿਹਾ ਤਾਂ ਨਾ ਮੈਂ। ਕਰੀ ਜਾ ਹੁਣ ਇਕੱਠੀ ਧੋਤੀ ਧਵਾਈ।
ਕੋਈ ਨਹੀਂ, ਮਾਂ ਵੀ ਪਾ
ਨਾ ਕਰ, ਮੈਂ ਕਿਹਾ ਗੱਬੇ ਤੇ ਹੀ ਰੱਖ ਕੇ ਪਾ ਥੈਲਾ ਉੱਪਰ।
ਤੇ ਗਲਤ ਕਰਤੀ ਨੀ ਇਕੱਠੀ। ਹੁਣ ਤਾਂ ਚੱਕੀਆਂ ਵੀ ਦਵੀਆਂ, ਇੱਕ ਘਰਾਂ ਵੀ ਚੱਕੀ ਆਉਣ ਲੱਗ ਗਈ ਅੰਮੀ ਘਰਾਂ ਹੀ।
ਕਿਆ? ਘਰਾਂ ਚੱਕੀ?
ਹਾਂ, ਛੋਟੀ ਮਸ਼ੀਨ ਮੈਂ ਦੇਖੀ ਤੀ, ਦਸ ਵੀਹ ਹਜ਼ਾਰ ਦੀ ਹੈ।
ਕੀ ਕਿੱਥੇ? ਹੂੰ। ਕਿਆ ਕਰਨੀ, ਰੋਜ਼ ਆਟਾ ਹੀ ਪੀਏ ਕਰਨਾ?
ਨਾ ਨਾ,
ਮਹੀਨੇ ਬਾਅਦ ਕਿਤੇ ਆਟਾ ਪਿਆ ਹੋਣਾ।
ਉੱਦਾਂ ਗੱਲ ਕਰਦੇ ਆ।
ਮਾਂ ਕਿਤੇ ਘਰ ਘਰ ਪੀਣੇ ਆਉਣ ਲੱਗ ਗਿਆ।
ਨਾ, ਕਣਕ ਵੀ ਪੀਹ ਲਓ ਵਿੱਚ ਮੱਕੀ ਦਾ ਆਟਾ ਵੀ ਮਿਕਸ ਹੁੰਦੀ ਆ।
ਅੱਛਾ।
ਲੈ ਬਈ। ਤਾਂ ਲਓ ਜੀ, ਪੱਚੀ ਕੁ ਕਿੱਲੋ ਹੋਣੀ ਹੈ ਨਾ ਅੰਮੀ, ਪੱਚੀ ਤੀਹ ਕਿੱਲੋ।
ਹੂੰ।
ਇਹ ਹੁਣ ਆਪਾਂ ਨੇ ਬੰਨ ਕੇ ਰੱਖ ਲੈਣੀ, ਨਵੇਂ ਸਾਲ ਨੂੰ ਪਿਆਵਾਂਗੇ। ਲੈ ਬਈ।
ਜਦ ਮੁੱਕ ਗਿਆ ਜਦ ਪਿਹਾ ਲੂੰਗੇ।
ਹੂੰ, ਹੁਣ ਤਾਂ ਪਿਆ ਆਟਾ ਆਪਣੇ ਕੋਲ।
ਹੂੰ।
ਠੀਕ ਹੈ। ਸਰੋਂ
ਸਰੋਂ ਵੀ ਇੰਨਾ ਲੰਘ ਜਾਣੇ ਦਸ ਦਿਨ ਪੰਦਰਾਂ।
ਸਰੋਂ ਨਾ ਹੁੰਦੀ ਆਪਣੀ, ਸਾਲ ਤੋਂ ਸਰੇ ਜਾਣਾ ਦੂਈ ਨਾਲ।
ਹੈਂ?
ਇੰਨੀ ਕੁ ਤਾਂ ਆਪਣੇ ਪਏ ਦੋ ਤਿੰਨ ਟੋਟੇ
ਹਾਂ, ਨਾ ਸੁਕਾਈਏ ਉਹਨਾਂ ਨੂੰ ਵੀ ਕੱਲ੍ਹ ਨੂੰ।
ਸਰੋਂ ਨੂੰ ਵੀ ਉਹ ਧੁੱਪ ਲੱਗੀ ਸੁਕਾ ਦਾਂਗੇ।
ਹਾਂ।
ਤਾਂ ਲੋ ਜੀ, ਬੋਲਟ ਵੀ ਧੋਤਾ ਆਪਾਂ ਨੇ, ਚਾਬੀ ਔਨ ਰਹਿ ਗਈ ਤੀ, ਤੇ ਉਧਰ ਗੱਡੀ ਵੀ ਧੋਤੀ, ਕੱਪੜਾ ਮਾਰ ਕੇ ਹਟਿਆ ਹੁਣ। ਲੈ ਬਈ, ਚਮਕ ਗਈ ਆਪਣੀ ਗੱਡੀ, ਗੰਦੀ ਜਿਹੀ ਹੋ ਗਈ, ਸੋਹਣੀ ਨਹੀਂ ਲੱਗਦੀ ਤੀ। ਕੱਪੜਾ ਮਾਰਤਾ ਆਪਾਂ ਨੇ, ਆਪਾਂ ਮੂਹਰੇ ਰਹਿ ਗਏ ਆਪਾਂ। ਆਹ, ਇਹਦਾ ਤਾਂ ਕੋਈ ਚੱਕਰ ਹੈ, ਪਾਣੀ ਕੱਪੜਾ ਬਸ ਹੋ ਲੈਂਦਾ।
ਹਿੱਲਣ ਲੱਗ ਗਿਆ ਇਹ। ਜਦ ਦਾ ਨਵਾਂ ਪਾਇਆ ਨਾ, ਜਦ ਹੀ ਹਿੱਲੀ ਜਾਂਦਾ ਇਹ, ਖੁੱਲ੍ਹ ਵੀ ਜਾਂਦਾ ਇਹਦਾ। ਆਹ ਚੀਜ਼ ਹਿੱਲੀ ਜਾਂਦੀ, ਕੋਈ ਲੋਕ ਲੋਕ ਟੁੱਟ ਗਿਆ ਜਾਂ ਫਿਰ ਇਹਦਾ ਕੀ ਪਤਾ ਨਹੀਂ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਹਾਂ, ਦਾਗ ਵੀ ਰਹਿ ਗਿਆ, ਇਹ ਵੀ ਮਾਰਦਾ ਕੱਪੜਾ। ਬਸ ਕੱਲਾ ਵੈਕਿਊਮ ਰਹਿ ਗਿਆ, ਉਹ ਮਾਰਾਂਗੇ ਕੱਲ੍ਹ ਨੂੰ।
ਸਵੇਰੇ ਕਰ ਲਈ।
ਹੈਂ ਹਾਂ। ਤੇ ਇੱਧਰ ਫਰਸ਼ ਦੇਖੋ,
ਧੋ ਦੇ।
ਕਿੰਨੀ ਮਿੱਟੀ ਨਿਕਲੀ ਹੈ। ਹਾਂ, ਹਲੇ ਵੈਸੇ ਮੈਂ ਉੱਪਰ ਉੱਪਰ ਦੀ ਧੋਤੀ ਹੈ, ਟਾਇਰ ਦੇ ਵਿੱਚ ਤੇ ਨਹੀਂ ਮਿੱਟੀ ਤਾਰੀ ਸਾਰੀ।
ਚੱਲ ਕੋਈ।
ਮੇਰੀ ਚਾਰ ਬਾਲਟੀ ਲੱਗੀਆਂ ਇਹਦੇ ਨੂੰ, ਦੋ ਬਾਲਟੀ ਨੇ ਗਿੱਲੀ ਕਰੀ ਹੈ, ਦੋ ਬਾਲਟੀ ਨੇ ਸ਼ੈਂਪੂ ਸ਼ੂੰਪੂ ਮਾਰ ਕੇ ਸਾਫ਼ ਕਰਤਾ। ਗਰਮੀਆਂ 'ਚ ਤਾਂ ਐਂ ਹੁੰਦਾ, ਇੱਕ ਬਾਲਟੀ ਪਾਉਂਦੇ ਆ, ਉਹ ਪਾਣੀ ਜੰਮ ਜਾਂਦਾ ਸਾਰੇ, ਤੇ ਧੁੱਪੋਂ ਤਿੱਖੀ ਹੁੰਦੀ ਆ। ਹੁਣ ਧੁੱਪ ਇੰਨੀ ਤਿੱਖੀ ਹੁੰਦੀ ਨਹੀਂ, ਮੱਧਮ ਜਿਹੀ ਹੁੰਦੀ, ਉਹਦੇ ਕਰਕੇ ਪਾਣੀ ਜੰਮਦਾ ਨਹੀਂ ਹੈਗਾ। ਜਾਂ ਮੂਹਰੇ ਵੀ ਪਾਣੀ ਜਾਨੂੰ ਗੱਡੀ ਖੜ੍ਹਾ ਕੇ ਅੰਦਰ ਕਰਦੇ ਆ ਇਹਨੂੰ, ਉਰੇ ਪਾਣੀ ਆਪਾਂ ਉਹਦੇ ਪਾਣੀ ਦੇ ਦਾਗ ਜਿਹੇ ਰਹਿ ਜਾਂਦੇ ਆ। ਹੁਣ ਨਹੀਂ ਹੈਗਾ। ਠੰਡਾ ਧੋਣ ਦਾ ਗੱਡੀ ਨੇ ਸਾਰਾ ਬਈ ਐਨ, ਨਾਲ ਪਾਣੀ ਘੱਟ ਲੱਗਦਾ, ਨਾਲੇ ਖੇਚਲ ਘੱਟ ਆ ਤੇ ਨਾਲੇ ਲਿਬੜਦੀ ਵੀ ਘੱਟ ਆ ਥੋੜ੍ਹੀ ਬਹੁਤੀ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਥੋੜ੍ਹੀ ਗੱਡੀ ਅੱਗੇ ਹੋਣੀ ਹੋਰ ਕਰ ਦਈਏ ਤੇ ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ।